ਅੱਜ ਤੁਹਾਨੂੰ ਲੈ ਕੇ ਜਾਵਾਂਗੇ Punjab ਦੇ ਬਹੁਤ ਹੀ ਖੂਬਸੂਰਤ ਇਲਾਕੇ Nangal ਵਿੱਚ, ਜੋ ਚਾਰੋਂ ਪਾਸੇ ਤੋਂ ਪਹਾੜੀਆਂ ਨਾਲ ਘਿਰਿਆ ਹੋਇਆ ਹੈ। ਜਿੱਥੇ ਇਹ ਇਲਾਕਾ ਖੂਬਸੂਰਤੀ ਨਾਲ ਭਰਪੂਰ, ਉੱਥੇ ਹੀ ਇਸ ਇਲਾਕੇ ਦਾ ਇਤਿਹਾਸਕ ਪਿਛੋਕੜ ਹੈ। ਅੱਜ ਅਸੀਂ Nangal ਫੇਰੀ ਦੌਰਾਨ ਦਰਸ਼ਨ ਕਰਾਂਗੇ ਇਤਿਹਾਸਕ ਗੁਰੂਦੁਆਰਾ ਘਾਟ ਸਾਹਿਬ ਜੀ ਦੇ।
ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ। ਹਰ ਕੰਮ ਕਰਾਵਣ, ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ।
ਇਹ ਇਤਿਹਾਸਕ ਅਸਥਾਨ ਦਸਵੇਂ ਪਾਤਸ਼ਾਹ ਸ੍ਰੀ guru gobind singh ਜੀ ਦੇ ਨਾਲ ਸੰਬੰਧਿਤ ਹੈ। ਇਹ ਗੁਰਦੁਆਰਾ ਸਤਲੁਜ ਦੇ ਖੱਬੇ ਕੰਢੇ ਤੇ ਸਥਿਤ ਹੈ। ਇਸ ਅਸਥਾਨ ਤੋਂ guru gobind singh ਜੀ ਕਿਸ਼ਤੀ ਰਾਹੀਂ ਸਤਲੁਜ ਦਰਿਆ ਪਾਰ ਕਰਕੇ ਪਿੰਡ ਬਿਬੌਰ, ਜਿੱਥੇ ਇਸ ਸਮੇਂ ਗੁਰਦੁਆਰਾ ਬਿਬੌਰ ਸਾਹਿਬ ਸੁਸ਼ੋਭਿਤ ਹੈ, ਵਿਖੇ ਪੁੱਜੇ ਸਨ। ਇਤਿਹਾਸ ਵਿੱਚ ਆਉਂਦਾ ਹੈ ਕਿ ਜਦੋਂ ਗੁਰੂ ਸਾਹਿਬ ਪਾਉਂਟਾ ਸਾਹਿਬ ਤੋਂ ਆਨੰਦਪੁਰ ਸਾਹਿਬ ਆਏ ਸਨ ਤਾਂ ਨਾਦੋਣ ਅਤੇ ਹੁਸੈਨੀ ਦੇ ਯੁੱਧ ਕਰਨ ਉਪਰੰਤ ਇਸ ਅਸਥਾਨ ਵਿਖੇ ਆਏ। ਉਸ ਸਮੇਂ ਇੱਥੇ ਸਤਲੁਜ ਦਰਿਆ ਪਾਰ ਕਰਨ ਲਈ ਘਾਟ ਬਣਿਆ ਹੋਇਆ ਸੀ। ਗੁਰੂ ਜੀ ਦੇ ਇੱਥੇ ਆਉਣ ਅਤੇ ਦਰਿਆ ਪਾਰ ਕਰਨ ਦੀ ਸੂਚਨਾ ਮਿਲਣ ਤੇ ਬਹੁਤ ਸਾਰੇ ਮਲਾਹਾਂ ਨੇ ਆਪਣੀਆਂ ਕਿਸ਼ਤੀਆਂ ਫੁੱਲਾਂ ਅਤੇ ਹਾਰਾਂ ਨਾਲ ਸ਼ਿੰਗਾਰ ਲਈਆਂ। ਹਰ ਇੱਕ ਮਲਾਹ ਚਾਹੁੰਦਾ ਸੀ ਕਿ ਗੁਰੂ ਜੀ ਉਸ ਦੀ ਕਿਸ਼ਤੀ ਵਿੱਚ ਦਰਿਆ ਪਾਰ ਕਰਨ, ਜਿਸ ਕਾਰਨ ਉਹਨਾਂ ਨੂੰ ਗੁਰੂ ਜੀ ਕੋਲੋਂ ਵਧੇਰੇ ਮੋਹਰਾਂ ਪ੍ਰਾਪਤ ਹੋਣਗੀਆਂ। ਇਹਨਾਂ ਮਲਾਹਾਂ ਵਿੱਚੋਂ ਇੱਕ ਰੁਕਦੀਨ ਸੈਦਾ ਮਲਾਹ ਸੀ, ਜੋ ਗੁਰੂ ਜੀ ਦਾ ਬਹੁਤ ਸ਼ਰਧਾਲੂ ਸੀ, ਪਰੰਤੂ ਬਹੁਤ ਜ਼ਿਆਦਾ ਗਰੀਬ ਹੋਣ ਕਾਰਨ ਆਪਣੀ ਕਿਸ਼ਤੀ ਨਹੀਂ ਸਜਾ ਸਕਿਆ। ਇਸ ਕਾਰਨ ਬਾਕੀ ਮਲਾਹਾਂ ਨੇ ਉਸ ਦੀ ਕਿਸ਼ਤੀ ਨੂੰ ਇਹ ਕਹਿ ਕੇ ਪਿੱਛੇ ਧੱਕ ਦਿੱਤਾ ਕਿ ਗੁਰੂ ਜੀ ਨੇ ਤੇਰੀ ਇਸ ਪੁਰਾਣੀ ਕਿਸ਼ਤੀ ਵਿੱਚ ਨਹੀਂ ਬਹਿਣਾ।
ਜਦੋਂ ਗੁਰੂ ਸਾਹਿਬ ਇੱਥੇ ਪੁੱਜੇ, ਆਪ ਹਰ ਇੱਕ ਕਿਸ਼ਤੀ ਕੋਲ ਗਏ ਅਤੇ ਪੁੱਛਿਆ, ਇਹ ਕਿਸ਼ਤੀ ਕਿਸ ਦੀ ਹੈ? ਜਿਸ ਵੀ ਮਲਾਹ ਦੀ ਕਿਸ਼ਤੀ ਸੀ, ਉਸ ਨੇ ਕਿਹਾ, ਮੇਰੀ ਹੈ। ਅੰਤ ਵਿੱਚ ਗੁਰੂ ਜੀ ਸੈਦੇ ਮਲਾਹ ਕੋਲ ਪੁੱਜੇ ਅਤੇ ਪੁੱਛਿਆ, ਇਹ ਕਿਸ ਦੀ ਹੈ? ਤੇ ਸੈਦੇ ਮਲਾਹ ਨੇ ਹੱਥ ਜੋੜ ਕੇ ਨਿਮਰਤਾ ਸਹਿਤ ਜਵਾਬ ਦਿੱਤਾ ਕਿ ਸਤਿਗੁਰੂ ਮਹਾਰਾਜ ਜੀ, ਇਹ ਕਿਸ਼ਤੀ ਆਪ ਜੀ ਦੀ ਹੈ। ਉਸ ਦੀ ਨਿਮਰਤਾ ਦੇਖ ਕੇ ਅਤੇ ਉਸ ਦਾ ਜਵਾਬ ਸੁਣ ਕੇ ਗੁਰੂ ਜੀ ਪ੍ਰਸੰਨ ਹੋ ਗਏ ਅਤੇ ਉਸ ਦੀ ਕਿਸ਼ਤੀ ਵਿੱਚ ਦਰਿਆ ਪਾਰ ਕੀਤਾ। ਪਾਰ ਜਾਣ ਉਪਰੰਤ ਗੁਰੂ ਜੀ ਨੇ ਸੈਦੇ ਮਲਾਹ ਨੂੰ ਸੋਨੇ ਦੀਆਂ ਮੋਹਰਾਂ ਦੇਣੀਆਂ ਚਾਹੀਆਂ ਤਾਂ ਉਸਨੇ ਮੋਹਰਾਂ ਲੈਣ ਤੋਂ ਇਨਕਾਰ ਕਰ ਦਿੱਤਾ ਅਤੇ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਦਾਤਾ, ਸਾਡੇ ਦੋਹਾਂ ਦਾ ਕਾਰਜ ਇੱਕ ਹੀ ਹੈ। ਮੈਂ ਲੋਕਾਂ ਨੂੰ ਦਰਿਆ ਪਾਰ ਕਰਵਾਉਣ ਵਾਲਾ ਮਲਾਹ ਹਾਂ ਅਤੇ ਆਪ ਇਸ ਭਵਸਾਗਰ ਰੂਪੀ ਜੱਗ ਤੋਂ ਤਾਰਨ ਵਾਲੇ ਮਲਾਹ ਹੋ। ਮੈਂ ਆਪ ਜੀ ਨੂੰ ਦਰਿਆ ਪਾਰ ਕਰਵਾਇਆ ਹੈ, ਆਪ ਮੈਨੂੰ ਭਵਸਾਗਰ ਰੂਪੀ ਜੱਗ ਤੋਂ ਤਾਰ ਦਿਓ। ਉਸ ਦੀ ਨਿਮਰਤਾ ਦੇਖ ਕੇ ਗੁਰੂ ਜੀ ਅਤੀ ਪ੍ਰਸੰਨ ਹੋਏ ਅਤੇ ਵਰਦਾਨ ਦਿੱਤਾ ਕਿ ਸੈਦਿਆ, ਤੂੰ ਤਾਂ ਕੀ ਤੇਰੀਆਂ 21 ਕੁਲਾਂ ਤਰਨਗੀਆਂ। Guru gobind singh ਜੀ ਦੀ ਯਾਦ ਵਿੱਚ ਸਤਲੁਜ ਦੇ ਖੱਬੇ ਕੰਢੇ ਤੇ ਇਹ ਗੁਰਦੁਆਰਾ ਘਾਟ ਸਾਹਿਬ ਸੁਸ਼ੋਭਿਤ ਹੈ। ਸਤਲੁਜ ਦੇ ਸੱਜੇ ਪਾਸੇ ਉੱਚੇ ਅਸਥਾਨ ਤੇ ਗੁਰਦੁਆਰਾ ਬਿਬੌਰ ਸਾਹਿਬ ਸਥਿਤ ਹੈ। ਆਓ ਦਰਸ਼ਨ ਕਰਦੇ ਹਾਂ ਇਸ ਰਮਣੀਕ ਗੁਰਦੁਆਰਾ ਸਾਹਿਬ ਜੀ ਦੇ। ਅਗਰ ਆਪ ਜੀ ਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।